ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਛਪੰਨਵੇਂ ਪ੍ਰਕਾਸ਼ ਪਰਬ ਮੌਕੇ ਸੁਲਤਾਨਪੁਰ ਲੋਧੀ ਦੀ ਪਵਿੱਤਰ ਧਰਤੀ ਤੇ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਦੇਸ਼ ਵਿਦੇਸ਼ ਤੋਂ ਆਈ ਸੰਗਤਾਂ ਗੁਰਦੁਆਰਾ ਸ੍ਰੀ ਬੇਰ ਸਾਹਿਬ ਪਹੁੰਚ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ ਵਿੱਚ ਸ਼ੀਸ਼ ਝੁਕਾ ਰਹੀਆਂ ਨੇ। ਭਾਵੇਂ ਬੀਤੀ ਰਾਤ ਭਾਰੀ ਬਰਸਾਤ ਹੋਈ ਸੀ, ਪਰ ਸ਼ਰਧਾ ਅਤੇ ਆਸਥਾ ਨੇ ਮੌਸਮ ਨੂੰ ਮਾਤ ਦੇ ਦਿੱਤੀ। ਹਰ ਪਾਸੇ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਦੀ ਗੂੰਜ ਸੁਣਾਈ ਦੇ ਰਹੀ ਹੈ। ਗੁਰੂ ਪਰਬ ਨੂੰ ਲੈ ਕੇ ਸੰਗਤਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ ਹੈ। ਲੋਕ ਗੁਰੂ ਸਾਹਿਬ ਦੇ ਉਪਦੇਸ਼ਾਂ ਤੇ ਚੱਲਣ ਦਾ ਸੰਦੇਸ਼ ਦੇ ਰਹੇ ਨੇ ਕਿ ਸੱਚਾਈ, ਸੇਵਾ ਅਤੇ ਨਮਰਤਾ ਹੀ ਜੀਵਨ ਦਾ ਅਸਲੀ ਮਾਰਗ ਹੈ।
ਅਕਾਲ ਜੀ, ਮੇਰਾ ਨਾਮ ਕੋਮਲਜੋਤ ਕੌਰ ਹੈ ਤੇ ਅਸੀਂ ਸੁਲਤਾਨਪੁਰ ਲੋਧੀ ਦੇ ਰਹਿਣ ਵਾਲੇ ਆ ਤੇ ਅਸੀਂ ਇੱਥੇ ਪਿਛਲੇ ਤਿੰਨ ਦਿਨਾਂ ਤੋਂ ਆਪਣਾ ਲੰਗਰ ਚਲਾ ਰਹੇ ਹਾਂ ਚਾਹ ਪਕੌੜੇ ਦਾ, ਤੇ ਇੱਥੇ ਧੂਮ-ਧਾਮ ਨਾਲ ਸੰਗਤਾਂ ਆ ਰਹੀਆਂ ਨੇ। ਸਾਰੀਆਂ ਸੰਗਤਾਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ। ਤੇ ਰਾਤੀ ਮੀਂਹ ਦੇ ਕਰਕੇ ਬਹੁਤ ਮਤਲਬ ਮੌਸਮ ਖਰਾਬ ਹੋ ਗਿਆ ਸੀਗਾ, ਤੇ ਪਰ ਫਿਰ ਵੀ ਸੰਗਤਾਂ ਦਾ ਇਕੱਠ ਬਹੁਤ ਆ, ਸੰਗਤਾਂ ਬਹੁਤ ਆ ਰਹੀਆਂ ਆ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਫਿਰ ਤੋਂ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਤੁਸੀਂ ਦੇਖ ਰਹੇ ਹੋ ਕਿ ਸੰਗਤ ਸਵੇਰ ਤੋਂ ਹੀ ਬਹੁਤ ਹੀ ਉਤਸ਼ਾਹ ਦੇ ਨਾਲ ਦਰਸ਼ਨ ਕਰ ਰਹੀ ਹੈ। ਪਿੱਛੇ ਦੇਖੋ ਇੱਧਰ ਦ੍ਰਿਸ਼, ਇੰਨਾ ਸੰਗਤ ਦਾ ਉਤਸ਼ਾਹ ਹੈ ਜੀ ਵੀ ਸੰਗਤ ਸਵੇਰ ਤੋਂ ਹੀ ਬਹੁਤ ਜ਼ਿਆਦਾ ਇੱਥੇ ਇਕੱਠ ਹੋਇਆ ਹੈ। ਸੇਵਾਦਾਰ ਲੱਗੇ ਹੋਏ ਨੇ ਸਵੇਰ ਤੋਂ। ਫਿਰ ਤੋਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਕਪੂਰਥਲੇ ਤੋਂ ਆਏ ਹਾਂ, ਗੁਰਦੁਆਰਾ ਸਾਹਿਬ ਬੇਰ ਸਾਹਿਬ ਵਿਖੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਸੰਬੰਧ ਚ ਦਰਸ਼ਨ ਕਰਨ ਆਏ ਹਾਂ।
ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਹਾਂਜੀ, ਬਹੁਤ ਵਧੀਆ ਮਹਿਸੂਸ ਕਰਦੇ ਹਾਂ। ਬਹੁਤ ਸੰਗਤ ਅਹ, ਉਤਸ਼ਾਹ ਦੇ ਨਾਲ ਪਹੁੰਚੀ ਆ, ਮਹਾਰਾਜ ਦੇ ਦਰਸ਼ਨ ਕਰਦੇ ਪਏ ਨੇ।
ਗੁਰਦੁਆਰਾ ਸਾਹਿਬ ਦੇ ਪ੍ਰਬੰਧ ਕਿਵੇਂ ਲੱਗ ਰਹੇ ਨੇ?
ਬਹੁਤ ਵਧੀਆ ਅਰੇਂਜਮੈਂਟ ਕੀਤੇ ਹੋਏ ਪ੍ਰਬੰਧਕ ਕਮੇਟੀ ਨੇ, ਵਧੀਆ ਤਰੀਕੇ ਨਾਲ ਦਰਸ਼ਨ ਹੋ ਰਹੇ ਆ, ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆ ਰਹੀ ਸਾਰੇ। ਹਾਂਜੀ, ਸੰਤਾਂ ਨੂੰ ਮੈਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਬਹੁਤ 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 ਮੁਬਾਰਕ ਦੇਣਾ ਚਾਹੁੰਦੀ ਹਾਂ।
ਸੰਗਤਾਂ ਨੂੰ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਛਪੰਜਵੇਂ ਪ੍ਰਕਾਸ਼ ਪੁਰਬ ਦੇ ਇਸ ਪਵਿੱਤਰ ਦਿਹਾੜੇ ਤੇ ਗੁਰੂ ਨਾਨਕ ਦੇਵ ਜੀ ਦੀ ਚਰਨ ਛੂਹ ਧਰਤੀ ਸੁਲਤਾਨਪੁਰ ਲੋਧੀ ਦੇ ਇਤਿਹਾਸਿਕ ਗੁਰਦੁਆਰੇ ਗੁਰਦੁਆਰਾ ਬੇਰ ਸਾਹਿਬ ਵਿੱਚ ਗੁਰੂ ਚਰਨੀ ਲੱਗ ਕੇ ਅੱਜ ਅੰਮ੍ਰਿਤ ਵੇਲੇ ਸਾਰੇ ਹੀ ਜ਼ਿਲ੍ਹਾ ਪ੍ਰਸ਼ਾਸਨ ਔਰ ਗੁਰਦੁਆਰਾ ਬੇਰ ਸਾਹਿਬ ਦੀ ਮੈਨੇਜਮੈਂਟ ਦੇ ਨਾਲ ਅਸੀਂ ਸਾਰਿਆਂ ਨੇ ਰਲ ਕੇ ਗੁਰੂ ਸਾਹਿਬ ਦੇ ਚਰਨੀ ਗੁਰਦੁਆਰਾ ਬੇਰ ਸਾਹਿਬ ਦਾ ਚਰਿੱਤਰਕਾਰੀ ਜੋ ਇੱਕ ਦਸਤਾਵੇਜ਼ ਹੈ ਤਿਆਰ ਕੀਤਾ ਹੈ, ਜਿਹੜਾ ਖਾਸ ਕਰਕੇ ਇਸ ਪੰਜ ਸੌ ਛਪੰਜਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹੈ, ਉਸ ਨੂੰ ਗੁਰਦੁਆਰਾ ਮੈਨੇਜਮੈਂਟ ਰਾਹੀਂ ਗੁਰੂ ਚਰਨੀ ਲਾ ਕੇ ਉਸ ਨੂੰ ਸੰਗਤ ਲਈ ਇੱਕ ਸੇਵਾ ਦਾ ਕਾਰਜ ਸ਼ੁਰੂ ਕੀਤਾ ਹੈ। ਔਰ ਅੱਜ ਇਸ ਇਸ ਵਿਸ਼ੇਸ਼ ਪਵਿੱਤਰ ਦਿਹਾੜੇ ਤੇ ਇੱਕ ਦਸਤਾਵੇਜ਼ ਡਾਕੂਮੈਂਟਰੀ ਵੀ, ਜਿਹੜੀ ਗੁਰਦੁਆਰਾ ਬੇਰ ਸਾਹਿਬ ਦੇ ਇਤਿਹਾਸ ਨੂੰ ਔਰ ਗੁਰਦੁਆਰਾ ਸਾਹਿਬ ਦੀਆਂ ਵਿਜ਼ੂਅਲਸ ਨੂੰ ਸਮੁੱਚੀ ਸੰਗਤ ਤੱਕ ਦੇਖਣ ਦਾ ਇੱਕ ਉਪਰਾਲਾ, ਉਹ ਵੀ ਅਸੀਂ ਕਰਾਂਗੇ। ਔਰ ਇੱਕ ਪਿਕਟੋਰੀਅਲ ਬਰੋਸ਼ਰ ਤਿਆਰ ਕੀਤਾ ਹੈ, ਜੋ ਸੰਗਤ ਦੇ ਵਿੱਚ ਇੱਕ ਪ੍ਰਸ਼ਾਦ ਦੇ ਰੂਪ ਦੇ ਵਿੱਚ ਦਿੱਤਾ ਜਾਵੇਗਾ ਗੁਰਦੁਆਰਾ ਸਾਹਿਬ ਵੱਲੋਂ, ਜਿਸ ਨੂੰ ਗੁਰੂ ਚਰਨੀ ਲਾ ਕੇ ਜਿਸ ਦੀ ਰਸਮੀ ਤੌਰ ਤੇ ਘੁੰਡ ਚੁਕਾਈ ਵੀ ਅੱਜ ਕੀਤੀ ਗਈ ਹੈ। ਸੋ ਮੇਰੇ ਨਾਲ ਇਸ ਵੇਲੇ ਸਰ ਅਵਤਾਰ ਭਾਈ ਅਵਤਾਰ ਸਿੰਘ ਜੀ ਵੀ ਹੈਗੇ ਨੇ, ਜਿਹੜੇ ਗੁਰਦੁਆਰਾ ਬੇਰ ਸਾਹਿਬ ਦੇ ਮੈਨੇਜਰ ਨੇ। ਮੈਂ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਗੁਰੂ ਚਰਨਾਂ 'ਚ ਬੇਨਤੀ ਅਰਦਾਸ ਕਰਦਾ ਵੀ ਗੁਰੂ ਨਾਨਕ ਦੇਵ ਜੀ ਦੇ ਦਿੱਤੇ ਮਾਰਗਾਂ ਨੂੰ ਆਪਾਂ ਅਪਣਾਈਏ ਤੇ ਅੱਗੇ ਵਧੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਹੋਇਆ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬੜਾ ਧੰਨਵਾਦ ਹੈ ਮਹਾਰਾਜ ਸੱਚੇ ਪਾਤਸ਼ਾਹ ਬਾਬੇ ਨਾਨਕ ਜੀ ਦਾ। ਇਹਦਾ ਦਰਸ਼ਨ ਮੇਲਾ ਕਰਨ ਆ ਜਾਂਦੇ ਆਗੇ, ਸਾਲ ਦੇ ਸਾਲ ਆਉਂਦੇ ਆ, ਹਰ ਸਾਲ ਕੋਈ ਮਾਈਆਂ ਬੀਬੀਆਂ ਲੈ ਕੇ ਆ ਜਾਂਦੇ ਆ। ਲੱਖ ਲੱਖ ਸ਼ੁਕਰ ਹੈ ਬਾਬੇ ਨਾਨਕ ਨੂੰ, ਵਧਾਈਆਂ ਹੋਣ ਮਹਾਰਾਜ ਸੱਚੇ ਪਾਤਸ਼ਾਹ ਨੂੰ, ਜਿਨ੍ਹਾਂ ਨੇ ਜੱਗ ਤਾਰਿਆ। ਮਹਾਰਾਜ ਸੱਚੇ ਪਾਤਸ਼ਾਹ ਗੁਰਪੁਰਬ ਤੇ ਬਹੁਤ ਇਕੱਠ, ਬੇਅੰਤ ਲੰਗਰਾਂ ਦਾ ਕੋਈ ਤਦਾਦ ਨਹੀਂ ਹੈ ਰਿਹਾ। ਜੋ ਮਰਜ਼ੀ ਛਕੇ, ਜੋ ਮਰਜ਼ੀ ਖਾਵੇ, ਕਿਤੇ ਪੈਵੇ, ਕਿਤੇ ਉੱਠੇ, ਮਹਾਰਾਜ ਸੱਚੇ ਪਾਤਸ਼ਾਹ ਬਾਬੇ ਨਾਨਕ ਦੇ ਕਰੇ ਕੋਈ ਤੋੜਾ ਨਹੀਂ ਹੈਗਾ ਜੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।